ਲਓ ਜੀ, ਪਾਰਟੀਸ਼ਨ ਸਟੋਰੀਜ਼ ਅਸੀਂ ਕਰਦੇ ਹਾਂ ਔਰ ਕਈ ਸਬਸਕ੍ਰਾਈਬਰ ਸਾਡੇ ਵੀਡੀਓਜ਼ ਨੂੰ ਦੇਖਣ ਵਾਲੇ ਕਹਿੰਦੇ ਨੇ ਕਿ ਤੁਹਾਡੀਆਂ ਪਾਰਟੀਸ਼ਨ ਸਟੋਰੀਜ਼ ਦੇ ਵਿੱਚ ਦਰਦ ਝਲਕਦਾ ਹੈ। ਬਿਲਕੁਲ ਝਲਕਦਾ ਜੀ, ਕਿਉਂਕਿ ਅਸੀਂ ਜਿਹੜਾ ਹੈ ਸਾਡੇ ਪਰਿਵਾਰ ਦੇ ਨਾਲ ਸੰਬੰਧਿਤ ਵੀ ਹੈ ਪਾਰਟੀਸ਼ਨ ਸਟੋਰੀ ਔਰ ਪਾਰਟੀਸ਼ਨ ਦਾ ਸੰਤਾਪ ਸਾਡੇ ਪਰਿਵਾਰ ਨੇ ਵੀ ਹੰਢਾਇਆ ਹੈ। ਇਸੇ ਕਰਕੇ ਪਾਰਟੀਸ਼ਨ ਸਟੋਰੀਜ਼ ਮੇਰਾ ਹਮੇਸ਼ਾ ਫੇਵਰੇਟ ਜਿਹੜਾ ਹੈ ਵੀਡੀਓ ਹੁੰਦਾ ਹੈ। ਇਸ ਕਰਕੇ ਪਾਰਟੀਸ਼ਨ ਸਟੋਰੀਜ਼ ਬਣਾਉਂਦੇ ਹਾਂ। ਸ਼੍ਰੀ ਮਨੋਹਰ ਲਾਲ ਚੋਪੜਾ ਜੀ ਸਾਡੇ ਪਰਿਵਾਰ ਦੇ ਥੰਮ, ਮੇਰੇ ਚਾਚਾ ਜੀ ਪਿਤਾ ਸਮਾਨ ਮੇਰੇ ਨਾਲ ਬੈਠੇ ਨੇ। ਇਹਨਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਕਰਾਂਗੇ। ਅੱਜ ਤੁਹਾਨੂੰ ਸਾਡੀ ਪਾਰਟੀਸ਼ਨ ਸਟੋਰੀ ਵੀ ਪਤਾ ਲੱਗੇਗੀ। ਬੜੀ ਦਰਦ ਭਰੀ ਕਹਾਣੀ ਹੈ, ਬੜੀ ਇਮੋਸ਼ਨਲ ਕਹਾਣੀ ਹੈ, ਵੀਡੀਓ ਦੇਖਣਾ ਜ਼ਰੂਰ ਜੀ। ਚਾਚਾ ਜੀ, ਕੀ ਹਾਲ ਚਾਲ ਹੈ?
ਵਧੀਆ।
ਠੀਕ ਠਾਕ ਹੋ? ਸਿਹਤਾਂ ਠੀਕ ਹੈ ਨਾ?
ਕਾਇਮ ਹੈ।
ਹਾਂ, ਮੈਂ ਕਿਹਾ ਤੁਹਾਨੂੰ ਅੱਜ 1947 ਦੇ ਵਿੱਚ ਲੈ ਕੇ ਜਾਣਾ, ਥੋੜਾ ਜਿਹਾ ਗੱਲਾਂ ਬਾਤਾਂ ਕਰਨੀਆਂ ਤੁਹਾਡੇ ਨਾਲ।
ਕੋਈ ਨਹੀਂ, ਮੈਨੂੰ ਸਭ ਕੁਝ ਯਾਦ ਹੈ।
ਸਾਡੇ ਜਿਹੜਾ ਚੈਨਲ ਹੈ ਨਾ ਜੀ, ਉਸ ਤੇ ਲੋਕ ਦੇਖਦੇ ਨੇ ਕਿ Balle Balle Films & Records ਲੋਕਾਂ ਨੂੰ 1947 ਦੀਆਂ ਕਹਾਣੀਆਂ ਸੁਣਾਉਂਦੇ ਹੈ ਔਰ ਲੋਕਾਂ ਨੂੰ ਇੰਟਰਵਿਊ ਕਰਦੇ, ਬਜ਼ੁਰਗਾਂ ਨਾਲ ਗੱਲ ਕਰਦੇ ਹੈ। ਤੇ ਮੈਂ ਕਿਹਾ ਅੱਜ ਆਪਣੀ ਕਹਾਣੀ ਦਾ ਦਰਦ ਵੀ ਦੱਸ ਦਈਏ ਤੇ 1947 ਦੇ ਵਿੱਚ ਆਪਾਂ ਹੁਣ ਜਾਣਾ ਹੈ। ਸਭ ਤੋਂ ਪਹਿਲਾਂ ਤਾਂ ਆਪਣਾ ਤੁਹਾਡਾ ਜਨਮ ਕਿੱਥੇ ਹੋਇਆ, ਇਹ ਦੱਸੋ ਜੀ।
ਮੇਰਾ ਜਨਮ Sohawa Dhilwan.
ਜੀ।
ਇਹਦਾ ਥਾਣਾ ਸੀਗਾ ਵਾਂਡੋ।
ਜੀ।
ਤੇ ਤਹਿਸੀਲ ਸੀਗੀ ਐਮਨਾਬਾਦ, ਜ਼ਿਲ੍ਹਾ ਸੀਗਾ ਗੁਜਰਾਂਵਾਲਾ।
ਜ਼ਿਲ੍ਹਾ ਗੁਜਰਾਂਵਾਲਾ।
ਗੁਜਰਾਂਵਾਲਾ।
ਠੀਕ ਹੈ।
ਉੱਥੇ ਹੋਇਆ। ਪੰਜਾਬ ਦਾ ਸਭ ਤੋਂ ਜ਼ਰਖੇਜ਼ ਉਪਜਾਊ ਜ਼ਿਲ੍ਹਾ ਸੀਗਾ ਗੁਜਰਾਂਵਾਲਾ ਦਾ।
ਜੀ।
ਜਿਹਨੂੰ ਨਹਿਰੀ ਪਾਣੀ ਲੱਗਦਾ ਸੀਗਾ ਔਰ ਖੂਬ ਖੇਤੀ ਹੁੰਦੀ ਸੀ ਉੱਥੇ।
ਜੀ।
ਜ਼ਿਆਦਾ ਲੋਕ ਮੁਸਲਮਾਨ ਰਹਿੰਦੇ ਥੇ। ਸਾਡੇ 13 ਘਰ ਹਿੰਦੂਆਂ ਦੇ ਥੇ ਕੁੱਲ।
ਅੱਛਾ, ਤੁਹਾਨੂੰ ਯਾਦ ਹੈ ਵੀ 13 ਘਰ ਹਿੰਦੂਆਂ ਦੇ ਸੀਗੇ?
ਹਾਂ, 13 ਘਰ ਹਿੰਦੂਆਂ ਦੇ ਥੇ ਔਰ ਉਹ ਸਾਰੇ ਇੱਕ ਦੂਜੇ ਨਾਲ ਰਿਲੇਟਡ ਹੀ ਥੇ।
ਜੀ।
ਸਾਡੇ ਚਾਚੇ ਤਾਇਆਂ ਚੋਂ, ਬਜ਼ੁਰਗਾਂ ਦੇ ਫੈਮਿਲੀ ਵਿੱਚੋਂ ਸੀਗੇ।
ਜੀ। ਤੇ ਹੁਣ ਅਸੀਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਥੋੜਾ ਫੈਮਿਲੀ ਟਰੀ ਦੀ ਜਾਣਕਾਰੀ ਲਵਾਂਗੇ। ਆਪਣਾ ਨਾਮ ਦੱਸੋ ਪਹਿਲਾਂ ਜੀ।
ਮੇਰਾ ਨਾਮ ਮਨੋਹਰ ਲਾਲ ਚੋਪੜਾ।
ਪਿਤਾ ਜੀ ਦਾ ਨਾਮ?
ਸ਼੍ਰੀ ਕੇਸਰਮਲ ਚੋਪੜਾ।
ਦਾਦਾ ਜੀ ਦਾ ਨਾਮ?
ਸ਼੍ਰੀ ਕਾਸ਼ੀ ਰਾਮ ਚੋਪੜਾ।
ਪੜਦਾਦਾ ਜੀ ਦਾ ਨਾਮ?
ਗੁਲਾਬ ਰਾਏ।
ਇੱਥੇ ਤੱਕ ਤੁਹਾਨੂੰ ਪਤਾ ਕਿ ਇਸ ਤੋਂ ਪਿੱਛੇ ਵੀ ਪਤਾ ਕੁਛ?
ਮੈਂ ਇੰਨਾ ਯਾਦ ਹੈ।
ਗੁਲਾਬ ਰਾਏ ਜੀ ਤੱਕ ਤੁਹਾਨੂੰ ਯਾਦ ਹੈ। ਅੱਛਾ, ਜੇ ਹੁਣ ਅਸੀਂ ਗੱਲ ਕਰੀਏ, ਤੁਸੀਂ ਆਪਣੇ ਦਾਦਾ ਜੀ ਨੂੰ ਦੇਖਿਆ ਹੋਇਆ?
ਹਾਂ, ਦੇਖਿਆ।
ਜੀ।
ਕਾਸ਼ੀ ਰਾਮ ਜੀ ਨੂੰ ਦੇਖਿਆ, ਦਾਦਾ ਜੀ, ਆਪਣੇ ਦਾਦਾ ਜੀ ਦੇ ਭਰਾ ਨੂੰ ਦੇਖਿਆ।
ਅੱਛਾ, ਦਾਦਾ ਜੀ ਦੇ ਭਰਾ ਨੂੰ ਦੇਖਿਆ ਹੋਇਆ ਹੈ।
ਹਾਂ।
ਨਾਂ ਦੱਸੋ ਉਹਨਾਂ ਦਾ।
ਸ਼੍ਰੀ ਦੌਲਤ ਰਾਮ, ਸ਼੍ਰੀ ਜਗਤ ਰਾਮ ਤੇ ਠਾਕਰ ਦਾਸ।
ਜੀ। ਠਾਕਰ ਦਾਸ।
ਇਹ ਤਿੰਨ ਭਰਾ ਸੀ ਉਹਨਾਂ ਦੇ।
ਜੀ, ਇਹ ਆਪਣੇ ਕਲੈਨ ਦੇ ਵਿੱਚੋਂ ਹੈ।
ਹਾਂ, ਇਹ ਬਿਲਕੁਲ ਸਕਿਆਂ ਚੋਂ। ਸਕੇ ਚਾਚੇ ਥੇ।
ਤੇ ਹੁਣ ਗੱਲ ਕਰਾਂਗੇ ਤੁਹਾਡੇ ਪਿਤਾ ਜੀ ਸ਼੍ਰੀ ਕੇਸਰਮਲ ਚੋਪੜਾ ਜੀ ਕੀ ਕੰਮ ਕਰਦੇ ਸਨ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਇੱਕ ਤਾਂ ਇਹਨਾਂ ਦਾ ਕੋਲ ਦੁਕਾਨ ਸੀਗੀ ਕਰਿਆਨੇ ਦੀ।
ਜੀ।
ਦੂਸਰਾ ਇਹਨਾਂ ਦਾ ਕੰਮ ਸਾਹੂਕਾਰਾ ਸੀਗਾ। ਸਾਹੂਕਾਰਾ ਦਾ ਮਤਲਬ ਇਹ ਹੈ ਕਿ ਉਹ ਜ਼ਿਮੀਂਦਾਰਾਂ ਨੂੰ ਪੈਸੇ ਉਧਾਰ ਦਿੰਦੇ ਥੇ।
ਜੀ।
ਔਰ ਉਹ ਪੈਸੇ ਉਧਾਰ ਦੇ ਕੇ ਜਦੋਂ ਫਸਲਾਂ ਉਹਨਾਂ ਤੋਂ ਬਕਾਇਦਾ ਕਾਗਜ਼ ਕਰਵਾ ਲੈਂਦੇ ਸੀਗੇ।
ਜੀ।
ਕਾਗਜ਼ਾਂ 'ਤੇ ਦਸਤਖਤ। ਉਹ ਜਦੋਂ ਫਸਲ ਉਗਦੀ ਸੀ, ਜ਼ਿਮੀਂਦਾਰ ਫਸਲ ਚੁੱਕਣ ਤੋਂ ਪਹਿਲਾਂ ਇਹਨਾਂ ਨੂੰ ਬੁਲਾਉਂਦਾ ਸੀਗਾ ਕਿ ਤੁਸੀਂ ਆਪਣੇ ਪੈਸੇ ਦੱਸੋ ਕਿੰਨੇ ਹੈ।
ਜੀ।
ਪਹਿਲਾਂ ਆਪਣੇ ਫਸਲ ਦੇ ਪੈਸੇ ਜਿਹੜੇ ਹੈ ਉਹ ਇਹਨਾਂ ਨੂੰ ਜਿੰਨਾ ਇਹਨਾਂ ਦੇ ਪੈਸੇ ਹੁੰਦੇ ਸੀਗੇ ਦੇ ਦਿੰਦਾ ਸੀਗੇ।
ਜੀ।
ਬਾਕੀ ਦੀ ਫਸਲ ਇਹਨਾਂ ਨੂੰ ਹੀ ਵੇਚਦੇ ਸੀਗੇ।
ਜੀ।
ਇਹ ਹੀ ਖਰੀਦਦੇ ਸੀਗੇ। ਇਹਨਾਂ ਦਾ ਆਪਣਾ ਹੀ ਰੇਟ ਹੁੰਦਾ ਸੀ, ਲੇਕਿਨ ਉਹ ਰੇਟ ਜਾਇਜ਼ ਹੁੰਦਾ ਸੀਗਾ ਕਿਉਂਕਿ ਮਾਰਕੀਟ 'ਚ ਕੰਪੀਟੀਸ਼ਨ ਸੀਗਾ।
ਜੀ।
ਤੇ ਉਹ ਉਹਨਾਂ ਨੂੰ ਦਿੰਦੇ ਸੀਗੇ ਤੇ ਉਹਦੇ ਵਿੱਚੋਂ ਆਪਣੇ ਜਿੰਨੇ ਪੈਸੇ ਇਹਨਾਂ ਨੇ ਲੈਣੇ ਹੁੰਦੇ ਸੀ ਉਹ ਕੱਟ ਲੈਂਦੇ ਸੀਗੇ।
ਜੀ।
ਬਾਕੀ ਦੇ ਪੈਸੇ ਉਹ ਜ਼ਿਮੀਂਦਾਰ ਨੂੰ ਜਿੰਨੇ ਉਹਦੇ ਬਣਦੇ ਹੁੰਦੇ ਸੀਗੇ, ਉਹਨੂੰ ਉਸੇ ਵੇਲੇ ਨਕਦ ਦੇ ਦਿੰਦੇ ਸੀਗੇ।
ਕਾਰੋਬਾਰ ਵਧੀਆ ਸੀਗਾ ਉੱਥੇ?
ਬਹੁਤ ਵਧੀਆ, ਸਾਡਾ ਦੂਹਰਾ ਕਾਰੋਬਾਰ ਸੀਗਾ। ਇੱਕ ਤਾਂ ਅਸੀਂ ਸਾਹੂਕਾਰਾ ਕਰਦੇ ਤੇ, ਦੂਸਰਾ ਅਸੀਂ ਕੁਛ ਹਿੱਸਾ ਖੇਤਾਂ ਦਾ ਠੇਕੇ ਤੇ ਲੈ ਕੇ ਉਹਦੇ 'ਚ ਆਪਣੀ ਬਿਜਾਈ ਕਰਦੇ ਤੇ ਉਹਦੀ ਫਸਲ ਵੀ ਸਾਡੇ ਘਰ ਆਉਂਦੀ ਸੀ।
ਜੀ। ਉਹਦੀ ਫਸਲ ਵੀ ਤੁਹਾਡੇ ਘਰ ਆਉਂਦੀ ਸੀ। ਥੋੜ੍ਹਾ ਜਿਹਾ ਘਰ ਦਾ, ਪਿੰਡ ਦੇ ਬਾਰੇ ਹੁਣ ਜਾਣਕਾਰੀ ਲਵਾਂਗੇ ਆਪਾਂ। ਪਿੰਡ Sohawa Dhilwan.
Sohawa Dhilwan.
ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸੋ।
ਆਲੇ ਦੁਆਲੇ ਪਿੰਡਾਂ ਦੇ ਨਾਲ ਮਿਰਜ਼ਾਪੁਰ ਸਭ ਤੋਂ ਨੇੜੇ ਸੀਗਾ।
ਜੀ।
ਉਹ ਲੁਬਾਣਿਆਂ ਦਾ ਪਿੰਡ ਸੀਗਾ। ਔਰ ਉਹ ਸਾਰੇ ਜ਼ਿਆਦਾ ਐਕਸ ਸਰਵਿਸਮੈਨ ਥੇ।
ਜੀ।
ਔਰ ਪਾਰਟੀਸ਼ਨ 'ਚ
ਜੇ ਆਪਾਂ ਹੁਣ ਗੱਲ ਕਰੀਏ ਮਿਰਜ਼ਾਪੁਰ, ਮਿਰਜ਼ਾਪੁਰ ਤੋਂ ਬਾਅਦ ਹੋਰ ਦੂਸਰਾ ਪਿੰਡ ਦੱਸੋ।
ਕਿਰਤੋ।
ਕਿਰਤੋਂ।
ਕਿਰਤੋ।
ਹੋਰ ਤੀਸਰਾ ਪਿੰਡ ਦੱਸੋ।
ਹੋਰ ਤੀਸਰਾ ਪਿੰਡ ਥੋੜ੍ਹੀ ਦੂਰ ਸੀਗਾ, ਵਾਂਡੋ।
ਵਾਂਡੋ।
ਉਹ ਥਾਣਾ ਵੀ ਸੀਗਾ।
ਵਾਂਡੋ ਥਾਣਾ ਸੀ ਤੁਹਾਡੇ ਸੋਹਾਵੇ ਢਿਲਵੇਂ ਨੂੰ ਪੈਂਦਾ।
ਹਾਂ।
ਕੋਈ ਹੋਰ ਵੀ ਪਿੰਡ ਯਾਦ ਆ ਨੇੜੇ ਤੇੜੇ?
ਹੋਰ ਮੈਨੂੰ ਇਸ ਵੇਲੇ ਬਹੁਤ ਯਾਦ ਨਹੀਂ।
ਪਰ ਚੰਗਾ ਤੁਸੀਂ ਆਪਣਾ ਨਕਸ਼ਾ ਦੱਸ ਦਿੱਤਾ, ਪਿੰਡ ਦਾ ਨਕਸ਼ਾ ਅੱਖਾਂ ਅੱਗੇ ਘੁੰਮ ਗਿਆ।
ਬਿਲਕੁਲ।
ਅੱਜ ਅਸੀਂ ਤੁਹਾਡੇ ਨਾਲ ਇੰਟਰਵਿਊ ਲੈ ਰਹੇ ਹਾਂ ਤਾਂ ਉਹ ਜਿਹੜਾ 1947 ਦੇ ਵੇਲੇ ਜਿਸ ਤਰ੍ਹਾਂ ਦਾ ਤੁਹਾਡਾ ਘਰ ਹੁੰਦਾ ਸੀ, ਮਕਾਨ ਹੁੰਦਾ ਸੀ, ਪਿੰਡ ਦਾ ਰੂਪਰੇਖਾ ਹੁੰਦੀ ਸੀ, ਉਹ ਸਾਰੀ ਅੱਖਾਂ ਅੱਗੇ ਆਣੀ ਸ਼ੁਰੂ ਹੋ ਗਈ?
ਬਿਲਕੁਲ, ਬਿਲਕੁਲ, ਨਕਸ਼ਾ ਆ ਰਿਹਾ।
ਭਾਵੁਕ ਹੋ ਜਾਂਦੇ ਹੋ?
ਹਾਂ।
ਭਾਵੁਕ ਹੋ ਜਾਂਦੇ ਹੋ। ਕੋਈ ਬਚਪਨ ਦੀਆਂ ਯਾਦਾਂ ਘੁੰਮਣੀਆਂ ਸ਼ੁਰੂ ਹੋਈਆਂ?
ਹਾਂ, ਸਾਡੇ ਸਭ ਕੁਝ ਯਾਦ ਹੈ। ਉਸ ਵੇਲੇ ਥੋੜ੍ਹਾ ਜਿਹਾ ਅਸੀਂ ਕਿਉਂਕਿ ਸਾਹੂਕਾਰ ਥੇ।
ਜੀ।
ਸਾਡਾ ਸਾਰੇ ਜਿਹੜੇ ਦੂਸਰੇ ਲੋਕਾਂ ਤੇ ਤਕਰੀਬਨ 90% ਲੋਕ ਪਿੰਡ ਦੇ ਜਿਹੜੇ ਸੀਗੇ, ਜੀ, ਉਹ ਸਾਡੇ ਕਰਜ਼ਾਈ ਥੇ। ਔਰ ਇਸ ਕਰਕੇ ਸਾਡਾ ਰੋਹਬ ਸੀਗਾ। ਸਾਡੀ ਅਲ ਵੀ ਸ਼ਾਹ ਥੀ।
ਅੱਛਾ, ਸ਼ਾਹ ਕਹਿੰਦੇ ਸੀਗੇ?
ਹਾਂ, ਸ਼ਾਹ ਜੀ, ਹਾਂ। ਜੀ। ਤੇ ਦੂਸਰੀ ਸਾਡੇ ਪੜੋਸ ਵਿੱਚ ਇੱਕ ਕਸ਼ਮੀਰਨ ਥੀ। ਉਹ ਕਸ਼ਮੀਰ ਤੋਂ ਲਿਆਇਆ ਥਾ ਵਿਆਹ ਕੇ।
ਅੱਛਾ ਜੀ।
ਤੇ ਉਹ ਬਹੁਤ ਸਿਆਣੀ ਔਰਤ ਥੀ। ਔਰ ਉਹਨੇ ਹੀ ਸਾਨੂੰ ਬਚਾਇਆ। ਜੀ। ਕਿਉਂਕਿ ਉਹ ਮਤਲਬ ਕਸ਼ਮੀਰ ਤੋਂ ਆਈ ਸੀ। ਉਹਦਾ ਕੋਈ ਇੱਥੇ ਤਾਂ ਕੋਈ ਥਾ ਨਹੀਂ ਰਿਸ਼ਤੇਦਾਰ ਦੂਸਰਾ ਹੋਰ ਕੋਈ। ਜੀ। ਤਾਂ ਉਹ ਸਾਡੇ ਥੋੜ੍ਹਾ ਬਹੁਤ ਉਧਾਰ ਲੈਂਦੀ ਸੀ ਸਾਡੇ ਤੋਂ, ਮਾਤਾ ਜੀ ਤੋਂ। ਮਾਤਾ ਜੀ ਉਹ ਤੋਂ ਵਿਆਜ ਵੀ ਨਹੀਂ ਸੀ ਲੈਂਦੇ। ਜੀ। ਤੇ ਉਹ ਪੜੋਸਣ ਸੀਗੀ ਬਿਲਕੁਲ। ਤੇ ਕੰਧ ਲੱਗਦੀ ਸੀ। ਤੇ ਉਹਨੂੰ ਮਤਲਬ ਉਹਨੇ ਸੋਚਿਆ ਵੀ ਇਹ ਹੱਲੇ ਪੈ ਰਹੇ ਹੈ। ਤੇ ਉਹ ਸਾਨੂੰ ਸਾਰਿਆਂ ਨੂੰ, ਸਾਰੇ ਟੱਬਰ ਨੂੰ ਆਪਣੇ ਘਰ ਲੈ।
ਉਹਨਾਂ ਨੇ ਤੁਹਾਨੂੰ ਬਚਾਇਆ। ਕਸ਼ਮੀਰਨ ਹੀ ਕਹਿੰਦੇ ਸੀ ਕਿ ਨਾਂ ਵੀ ਸੀ ਉਹਨਾਂ ਦਾ ਕੋਈ?
ਮੈਨੂੰ ਨਾਂ ਨਹੀਂ ਪਤਾ ਯਾਦ, ਲੇਕਿਨ ਉਹ ਕਿਉਂਕਿ ਕਸ਼ਮੀਰ ਤੋਂ ਆਈ ਸੀ, ਉਹਨੂੰ ਕਸ਼ਮੀਰਨ ਹੀ ਕਹਿੰਦੇ ਸੀਗੇ।
ਤੇ ਉਹਨਾਂ ਨੇ ਤੁਹਾਨੂੰ ਬਚਾਇਆ, ਇਸ ਕਰਕੇ ਸਭ ਤੋਂ ਪਹਿਲਾਂ ਉਹੀ ਯਾਦ ਤੁਹਾਨੂੰ ਆ ਗਈ ਉਹਨਾਂ ਦੀ।
ਹਾਂ, ਹਾਂ।
ਕਿਸ ਤਰ੍ਹਾਂ ਬਚਾਇਆ ਉਹਨਾਂ ਨੇ ਤੁਹਾਨੂੰ?
ਬਹੁਤ, ਉੱਥੇ ਉਹਨੇ ਬੰਦ ਕਰ ਲਏ ਆਪਣੇ ਕੁੰਡੇ ਆਪਣੇ ਘਰ ਦੇ। ਜੀ। ਤੇ ਦੋ ਉਹਨੇ ਆਪਣੇ ਬੁਲਾ ਲਏ ਬੰਦੇ। ਤੇ ਉਹਨਾਂ ਨੂੰ ਡਾਂਗਾਂ ਡੂੰਗਾਂ ਚੰਗੀਆਂ ਲਾ ਕੇ, ਇੱਕ ਅੱਧੇ ਕੋਲ ਬੰਦੂਕ ਵੀ ਹੋਣੀ ਹੈ ਸ਼ਾਇਦ। ਤੇ ਉਹ ਉਹਨਾਂ ਨੂੰ ਬਾਹਰ ਬਿਠਾ ਤਾ ਵੀ ਖਬਰਦਾਰ ਜੇ ਕੋਈ ਇੱਥੇ ਨੇੜੇ ਲੱਗਿਆ।
ਉਹ ਵੀ ਮੁਸਲਮਾਨ ਸੀਗੇ?
ਉਹ ਵੀ ਮੁਸਲਮਾਨ ਸੀਗੇ, ਲੇਕਿਨ ਉਹ ਸਾਡੇ ਹੱਕ 'ਚ ਸੀਗੇ। ਅੱਛਾ। ਉਹ ਇਹ ਨਹੀਂ ਸੀ ਚਾਹੁੰਦੇ ਵੀ ਇਹਨਾਂ ਨੂੰ ਮਾਰਿਆ ਜਾਵੇ। ਠੀਕ ਹੈ ਨੀ? ਬਾਅਦ ਦੀ ਗੱਲ ਮੈਂ ਬਾਅਦ 'ਚ ਦੱਸ ਦਿੰਦਾ। ਉਹ ਉਹਨਾਂ ਨੇ ਬਚਾਇਆ ਉਦੋਂ ਉਹਨਾਂ ਨੇ। ਲੇਕਿਨ ਬਚਾ ਤਾਂ ਲਿਆ, ਪਰ ਉਹਨਾਂ ਨੇ ਸਾਨੂੰ ਫਿਰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ। ਅੱਛਾ। ਔਰ ਕਰ ਲਿਆ ਕਨਵਰਟ ਉਹਨਾਂ ਨੇ।
ਅੱਛਾ, ਕਨਵਰਟ ਕਰ ਲਿਆ।
ਕਰ ਲਿਆ, ਮਤਲਬ ਸਾਨੂੰ ਮਸੀਤ 'ਚ ਲਿਜਾ ਕੇ ਬਕਾਇਦਾ ਉੱਥੇ ਕਲਮਾ ਪੜ੍ਹਵਾਇਆ ਸਾਡੇ ਤੋਂ, ਸਾਰੇ ਟੱਬਰ ਤੋਂ ਸਾਹਮਣੇ ਪੜ੍ਹਿਆ ਮੌਲਵੀ ਨੇ ਕਲਮਾ ਤੇ ਯਾਦ ਕਰਾਇਆ ਸਾਨੂੰ ਕਲਮਾ ਦੋ ਤਿੰਨ ਵਾਰੀ। ਤੇ ਨਾਂ ਵੀ ਦਿੱਤੇ, ਮੇਰਾ ਵੀ ਨਾਂ ਰੱਖਿਆ। ਮੈਨੂੰ ਯਾਦ ਆ, ਮੇਰਾ ਨਾਂ ਖਲੀਲ ਰੱਖਿਆ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਕੀ ਨਾਂ ਰੱਖਣਾ ਹੈ? ਤਾਂ ਮੈਂ ਆਪਣਾ ਕਿਹਾ ਵੀ ਮੇਰਾ ਨਾਂ ਖਲੀਲ ਰੱਖੋ।
ਤੁਸੀਂ ਆਪ ਕਿਹਾ?
ਹਾਂ।
ਉਹ ਕਿਉਂ?
ਕਿਉਂਕਿ ਇੱਕ ਮੇਰਾ ਦੋਸਤ ਸੀਗਾ, ਉਹਦਾ ਨਾਂ ਖਲੀਲ ਸੀਗਾ, ਤੇ ਮੈਂ ਆਪ ਕਿਹਾ ਵੀ ਮੇਰਾ ਨਾਂ ਖਲੀਲ ਤੁਸੀਂ ਰੱਖੋ। ਤਾਂ ਉਹਨਾਂ ਨੇ ਮੇਰਾ ਨਾਂ ਖਲੀਲ ਰੱਖਤਾ।
ਜਦੋਂ ਕਲਮਾ ਪੜ੍ਹਿਆ ਮਸਜਿਦ ਦੇ ਵਿੱਚ ਤੁਸੀਂ, ਉਹ ਪਿੰਡ ਦੀ ਮਸਜਿਦ ਸੀ?
ਪਿੰਡ ਦੀ ਮਸਜਿਦ।
ਤੇ ਉਹ ਮੌਲਵੀ ਪਿੰਡ ਦਾ ਹੀ ਸੀਗਾ?
ਪਿੰਡ ਦਾ ਹੀ ਮੌਲਵੀ ਸੀਗਾ, ਸਾਡਾ ਕਰਜ਼ਈ ਸੀਗਾ ਉਹ, ਲੇਕਿਨ ਉਹ ਦਬਾਅ ਸੀਗਾ ਉਹਨਾਂ ਦੇ।
ਆਪਣੇ ਪਰਿਵਾਰ ਦੇ ਕਿੰਨੇ ਮੈਂਬਰ ਸੀ ਜਿਹੜੇ ਕਨਵਰਟ ਹੋਣ ਲੱਗੇ ਸੀ ਉਦੋਂ?
ਉਹ ਉਸ ਵੇਲੇ ਤਾਂ ਮੈਂ ਸੀਗਾ, ਮਤਲਬ ਅਸੀਂ ਸਾਡੇ ਭਰਾ ਸੀਗੇ, ਮੇਰੇ ਵੱਡੇ ਭਾਈ ਸਾਹਿਬ ਸੀਗੇ ਸ਼੍ਰੀ ਬਨਾਰਸੀ ਲਾਲ ਚੋਪੜਾ, ਮੈਂ, ਮੇਰਾ ਛੋਟਾ ਭਰਾ ਰਾਮ ਲਾਲ, ਉਹ ਤਾਂ ਛੋਟਾ ਸੀ ਹਾਲੇ, ਚੌਥੀ ਪੰਜਵੀਂ 'ਚ ਪੜ੍ਹਦਾ ਸੀਗਾ, ਚੌਥੀ 'ਚ, ਤੇ ਮੈਂ ਪੰਜਵੀਂ 'ਚ ਪੜ੍ਹਦਾ ਸੀਗਾ, ਤੇ ਇੱਕ ਹੋਰ ਛੋਟਾ ਭਰਾ ਚਮਨ ਲਾਲ ਸੀਗਾ ਉੱਥੇ।
ਜੀ।
ਬਸ।
ਤੁਹਾਡਾ ਨਾਂ ਖਲੀਲ ਰੱਖਿਆ, ਤੁਹਾਡੇ ਭਰਾਵਾਂ ਦੇ ਵੀ ਨਾਮ ਰੱਖੇ ਕੋਈ?
ਭਰਾਵਾਂ ਦੇ ਨਾਂ ਵੱਖਰੇ ਵੱਖਰੇ ਰੱਖੇ, ਕਿਸੇ ਦਾ ਜਮੀਲ, ਕਿਸੇ ਦਾ ਅਤਾਉੱਲਾ, ਇਸ ਤਰ੍ਹਾਂ ਦੋ ਤਿੰਨ ਨਾਂ ਰੱਖੇ।
ਇਹ ਜਦੋਂ ਕਨਵਰਟ ਕਰਨ ਦੀ ਗੱਲ ਹੋਈ ਤੁਹਾਨੂੰ, ਤਾਂ ਪਿੰਡ ਦੇ ਲੋਕਾਂ ਨੇ ਕਿਸੇ ਨੇ ਰੋਕਿਆ ਵੀ ਨਾ ਕਰੋ?
ਹਾਂ, ਇੱਕ ਬੰਦੇ ਨੇ ਰੋਕਿਆ ਵੀ ਇਹ ਕੰਮ ਨਾ ਕਰੋ, ਵੀ ਇਹ ਜਿਹੜੇ ਬਹੁਤ ਅੱਛੇ ਆਦਮੀ ਥੇ, ਆਦਮੀ ਹੈ, ਔਰ ਇਹਨਾਂ ਨੂੰ ਬਹੁਤਾ ਤੰਗ ਨਾ ਕਰੋ। ਲੇਕਿਨ ਰੋਕਿਆ ਨਹੀਂ। ਉਹ ਕਹਿੰਦੇ ਵੀ ਜੇ ਤੁਸੀਂ ਬਚਣਾ ਹੈ, ਜਾਂ ਤਾਂ ਤੁਹਾਨੂੰ ਮਾਰ ਦੇਣਾ ਜਾਂ ਤੁਸੀਂ ਕਨਵਰਟ ਹੋ ਜਾਓ। ਠੀਕ ਹੈ ਨੀ, ਜਾਣ ਨਹੀਂ ਦੇਣਾ। ਤਾਂ ਉਹਨਾਂ ਨੇ ਕਨਵਰਟ ਕਰ ਲਿਆ।
ਉਹ ਤੁਹਾਨੂੰ ਹਜੇ ਤੱਕ ਉਹ ਸੀਨ ਯਾਦ ਹੈ?
ਕਾਫੀ ਯਾਦ ਹੈ ਮੈਨੂੰ ਬਿਲਕੁਲ, ਹਾਲੇ ਵੀ। ਕਸ਼ਮੀਰਨ ਦੇ ਘਰ ਹੀ ਸੀਗੇ ਅਸੀਂ। ਕਸ਼ਮੀਰਨ ਨੇ ਕਿਹਾ ਵੀ ਖਬਰਦਾਰ ਜੇ ਇਹਨਾਂ ਨੂੰ ਕਿਸੇ ਨੇ ਕੋਈ ਨੁਕਸਾਨ ਪਹੁੰਚਾਇਆ, ਜਿਹੜੀ ਗੱਲ ਕਰਨੀ ਹੈ ਮੇਰੇ ਸਾਹਮਣੇ ਕਰੋ ਇਹਨਾਂ ਦੇ ਨਾਲ, ਕੋਈ ਇਹਨਾਂ ਦੇ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ।
ਉਹਨੇ ਵੀ ਕਿਹਾ ਕਿ ਤੁਸੀਂ ਮੁਸਲਮਾਨ ਬਣ ਜਾਓ, ਕਸ਼ਮੀਰਨ ਨੇ?
ਨਹੀਂ, ਉਹਨੇ ਕਿਹਾ ਵੀ ਕੋਈ ਚਾਰਾ ਹੀ ਨਹੀਂ ਤੁਹਾਡੇ ਕੋਲੇ, ਤੁਸੀਂ ਇੱਥੇ ਹੀ ਰਹਿਣਾ ਹੈ ਤੇ ਇੱਥੇ ਹੀ ਰਹੋ, ਤੁਹਾਡੇ ਜਿਹੜੇ ਲੋਕਾਂ ਤੋਂ ਪੈਸੇ ਵੀ ਇੰਨੇ ਲੈਣੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ, ਮੈਂ ਦਵਾਂਗੀ ਆਪ।
ਅੱਛਾ, ਉਹ ਤੁਹਾਡੀਆਂ ਅਸਾਮੀਆਂ ਵੀ ਤੁਹਾਨੂੰ ਪੈਸੇ ਵੀ ਮਿਲ ਜਾਣਗੇ ਤੇ ਤੁਸੀਂ
ਹਾਂ, ਉਹਦਾ ਮਤਲਬ ਇਹ ਸੀ ਵੀ ਪੈਸੇ ਦੇਣਗੇ ਹੀ ਦੇਣਗੇ, ਕਿਉਂਕਿ ਮੁਸਲਮਾਨਾਂ ਦੀ ਇੱਕ ਗੱਲ ਸੀਗੀ, ਉਹ ਬੇਈਮਾਨੀ ਘੱਟ ਕਰਦਾ ਸੀ।
ਅੱਛਾ।
ਇਹ ਉਹਨਾਂ ਦੀ ਮੈਂ ਕਹੂੰਗਾ, ਕਿਉਂਕਿ ਉਹ ਖੁਦਾ ਪ੍ਰਸਤੀ ਉਹਨਾਂ ਦੀ ਜ਼ਿਆਦਾ ਸੀ। ਮੁਸਲਮਾਨਾਂ ਵਿੱਚ ਇਸ ਗੱਲ ਦਾ ਥਾ ਕਿ ਬੇਈਮਾਨੀ ਨਹੀਂ ਕਿਸੇ ਨਾਲ ਕਰਨੀ।
ਤੁਹਾਡੇ ਨਾਲ ਵੀ ਉਹਨਾਂ ਨੇ ਕਦੀ ਬੇਈਮਾਨੀ ਨਹੀਂ ਕੀਤੀ?
ਨਾ, ਬੇਈਮਾਨੀ ਨਹੀਂ ਕੀਤੀ, ਅਸੀਂ ਵੀ ਨਹੀਂ ਉਹਨਾਂ ਨਾਲ ਕੀਤੀ ਬੇਈਮਾਨੀ। ਉਹ ਹਰ ਚੀਜ਼ ਵਾਸਤੇ ਤਾਂ ਆਉਂਦੇ ਸੀਗੇ।
ਜਿਵੇਂ ਆਪਣੇ 13 ਘਰ ਹਿੰਦੂਆਂ ਦੇ ਸੀ Sohawa Dhilwan ਦੇ ਵਿੱਚ।
ਹਾਂ।
ਬਾਕੀ ਬਰਾਦਰੀਆਂ ਕਿਹੜੀਆਂ ਸੀ ਮੁਸਲਮਾਨਾਂ?
ਬਾਕੀ ਮੁਸਲਮਾਨਾਂ ਦੀਆਂ ਤਾਂ ਮੈਨੂੰ ਬਰਾਦਰੀਆਂ ਦੇ ਬਹੁਤੇ ਨਾਂ ਯਾਦ ਨਹੀਂ ਸੀਗੇ, ਲੇਕਿਨ ਕੁਝ ਤਾਂ ਸੀਗੇ। ਇੱਕ ਜਿਹੜੇ ਗਰੀਬ ਸੀਗੇ, ਉਹਨਾਂ ਦੀ ਇੱਕ ਵੱਖਰੀ ਇੱਕ ਬਸਤੀ ਜਿਹੀ ਛੋਟੀ ਜਿਹੀ ਬਣੀ ਸੀ, ਉਹਨੂੰ ਕਹਿੰਦੇ ਸੀਗੇ ਠੱਠੀ।
ਠੱਠੀ।
ਉਹਨਾਂ ਦੇ ਬਾਕੀ ਜਿਹੜੇ ਮੁਸਲਮਾਨ ਥੇ, ਜ਼ਿਆਦਾ ਉਹ ਕਨਵਰਟ ਹੀ ਹੋਏ ਹੋਏ ਤੇ ਬਹੁਤ ਦੇਰ ਪਹਿਲਾਂ ਪੁਰਾਣੇ।
ਜੀ।
ਤੇ ਉਹ ਮਤਲਬ ਧਰਮ ਦੇ ਬੜੇ ਪੱਕੇ ਬਣੇ ਹੋਏ ਸੀਗੇ। ਉੱਥੇ ਮਸਜਿਦ ਸੀਗੀ ਔਰ ਬਕਾਇਦਾ ਨਮਾਜ਼ ਪੜ੍ਹਦੇ ਸੀਗੇ ਔਰ ਪੱਕੇ ਸੀਗੇ। ਜਿਹੜੀ ਕਸ਼ਮੀਰਨ ਸੀਗੀ, ਕਿਉਂਕਿ ਉਹ ਸਾਡੀ ਨੇੜੇ ਦੀ ਸੀ ਔਰ ਉਹ ਸਿਆਣੀ ਸੀਗੀ, ਤੇ ਉਹਨੇ ਕਿਹਾ ਵੀ ਇਹਨਾਂ ਨੂੰ ਹਾਰਮ ਫਿਜ਼ੀਕਲੀ ਕੋਈ, ਮਤਲਬ ਇਹਨਾਂ ਨੂੰ ਕਿਸੇ ਨੂੰ ਮਾਰਨਾ ਨਹੀਂ, ਜੋ ਇਹਨਾਂ ਨਾਲ ਗੱਲ ਕਰਨੀ ਹੈ ਮੇਰੇ ਸਾਹਮਣੇ ਕਰੋ, ਤਾਂ ਕਿ ਇਹਨਾਂ ਨਾਲ ਜ਼ਿਆਦਤੀ ਨਹੀਂ ਹੋਣੀ ਚਾਹੀਦੀ।
ਅੱਜ ਕਸ਼ਮੀਰਨ ਦੇ ਪ੍ਰਤੀ, ਉਸ ਮੁਸਲਮਾਨ ਔਰਤ ਦੇ ਪ੍ਰਤੀ ਤੁਹਾਡੇ ਦਿਲ ਦੇ ਵਿੱਚ ਕੀ ਆਉਂਦਾ ਹੈ?
ਮੇਰੇ ਦਿਲ 'ਚ ਬਹੁਤ
ਸਤਿਕਾਰ ਆਉਂਦਾ ਹੈ।
ਬਹੁਤ ਸਤਿਕਾਰ।
ਜੇ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਇਹ ਇੰਟਰਵਿਊ ਸੁਣੇ ਤਾਂ ਕੀ ਸੁਨੇਹਾ ਦਿਓਗੇ ਤੁਸੀਂ ਕੈਮਰੇ
ਮੈਂ ਉਹਨੂੰ ਕਹਾਂਗਾ ਵੀ ਅੱਜ ਮੈਂ ਜੇ ਜਿਉਂਦਾ ਤੇ ਉਹਦੇ ਕਰਕੇ।
ਜੇ ਅੱਜ ਤੁਸੀਂ ਜਿਉਂਦੇ ਹੈ ਤੇ ਸਾਡਾ ਸਾਰਿਆਂ ਦਾ ਪਰਿਵਾਰ ਜਿਉਂਦਾ ਹੈ, ਤਾਂ ਉਹ ਕਸ਼ਮੀਰਨ ਮੁਸਲਮਾਨ ਔਰਤ ਕਰਕੇ ਹੈ। ਵਾਹ! ਲਓ ਜੀ, ਮੈਂ ਇਸ ਪਰਿਵਾਰ ਦਾ ਹਿੱਸਾ ਹਾਂ, ਇਹਨਾਂ ਦਾ ਪੁੱਤਰ ਹਾਂ, ਇਹਨਾਂ ਦਾ ਭਤੀਜਾ ਹਾਂ ਔਰ ਸਾਡਾ ਵਜੂਦ ਉਸ ਕਸ਼ਮੀਰਨ ਮੁਸਲਮਾਨ ਔਰਤ ਕਰਕੇ ਹੀ ਹੈ। ਔਰ ਅੱਜ ਜਿਹੜੇ ਸਾਡੇ ਚਾਚਾ ਜੀ, ਸਾਡੇ ਪਰਿਵਾਰ ਦੇ ਥੰਮ੍ਹ ਸ਼੍ਰੀ ਮਨੋਹਰ ਲਾਲ ਚੋਪੜਾ ਜੀ ਨੇ ਗੱਲ ਬੜੇ ਭਾਵੁਕ ਹੋ ਕੇ ਕਹੀ ਹੈ, ਯਕੀਨ ਮੰਨਿਓ, ਮੇਰਾ ਵੀ ਸਤਿਕਾਰ ਦੇ ਨਾਲ ਸਿਰ ਝੁਕ ਗਿਆ ਉਸ ਮੁਸਲਮਾਨ ਔਰਤ ਦੇ ਅੱਗੇ, ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਬਚਾਇਆ। ਅਸੀਂ ਅੱਜ ਚੈਨਲ ਚਲਾ ਰਹੇ ਹਾਂ, ਮੇਰੇ ਛੋਟੇ ਵੀਰ ਰਾਜੇਸ਼ ਚੋਪੜਾ ਜੀ, ਔਰ ਅਸੀਂ ਇਹ ਸਾਰਾ ਕੁਝ ਤਾਂ ਹੀ ਸੰਭਵ ਹੋਇਆ ਜੇਕਰ ਉਸ ਕਸ਼ਮੀਰਨ ਔਰਤ ਨੇ ਸਾਡੇ ਪਰਿਵਾਰ ਨੂੰ ਬਚਾਇਆ। ਕੋਈ ਨਹੀਂ ਜੀ, ਇੰਟਰਵਿਊ ਚੱਲਦੀ ਰੱਖਾਂਗੇ। ਬੜਾ ਭਾਵੁਕ ਪਲ ਹੈ ਇਹ। ਅੱਛਾ, ਹੁਣ ਗੱਲ ਕਰਦੇ ਹਾਂ ਅਸੀਂ ਥੋੜ੍ਹਾ ਜਿਹਾ ਇਮੋਸ਼ਨਲ ਅਸੀਂ ਹੋ ਗਏ, ਕੈਮਰੇ ਤੇ ਵੀ ਇਮੋਸ਼ਨਲ ਅਸੀਂ। ਇਹ ਚਲੋ ਇਸਲਾਮ ਦੇ ਵਿੱਚ ਅਸੀਂ ਕਬੂਲ ਕਰ ਲਿਆ, ਲੇਕਿਨ ਵਾਪਸ ਅਸੀਂ ਕਿਸ ਤਰ੍ਹਾਂ ਇੰਡੀਆ ਪਹੁੰਚ ਗਏ?
ਉਹ ਇਹ ਸੀਗਾ ਵੀ ਸਾਡੇ ਇੱਕ ਰਿਸ਼ਤੇਦਾਰ ਗੁਜਰਾਂਵਾਲਾ ਤੋਂ ਫੋਰਸ ਲੈ ਕੇ ਆਏ।
ਜੀ।
ਕਿ ਸਾਡੇ ਰਿਸ਼ਤੇਦਾਰ ਉੱਥੇ ਹੈ।
ਜੀ।
ਤੇ ਉਹਨਾਂ ਨੇ ਆ ਕੇ ਫੋਰਸ ਆਈ ਉੱਥੋਂ ਬਕਾਇਦਾ, ਉਹ ਆਰਮੀ ਵਾਲੇ ਵੀ ਸਾਰੇ ਮੁਸਲਮਾਨ ਥੇ।
ਜੀ।
ਲੇਕਿਨ ਉਹਨਾਂ ਨੇ ਸੇਫਲੀ ਸਾਨੂੰ ਕਿਹਾ ਵੀ ਤੁਸੀਂ ਇੱਥੋਂ ਲੈ ਲਓ, ਜਿਹੜੀ ਚੀਜ਼ ਤੁਹਾਤੋਂ ਚੱਕੀ ਜਾਂਦੀ ਹੈ ਚੱਕ ਲਓ।
ਜੀ।
ਥੋੜ੍ਹੀ ਬਹੁਤ ਚੱਕ ਵੀ ਲਈ ਅਸੀਂ। ਬਹੁਤੀ ਤਾਂ ਗਹਿਣੇ ਗੁਹਣੇ ਹੁੰਦੇ ਆ, ਕੱਪੜੇ ਕੁਪੜੇ ਤਾਂ ਪਾਏ ਹੀ ਹੁੰਦੇ ਆ, ਮਾੜੇ ਮੋਟੇ ਦੂਹਰੇ ਤੀਹਰੇ ਪਾਏ ਵੇ ਸੀ।
ਜੀ।
ਤੇ ਉਹ ਵੀ ਸਾਨੂੰ ਥੋੜ੍ਹਾ ਬਹੁਤ ਸਾਡੇ ਬਿਸਤਰੇ ਬੁਸਤਰੇ ਜਿਹੇ ਉਹਨਾਂ ਨੇ ਦੇ ਦਿੱਤੇ, ਗੱਡਿਆਂ 'ਤੇ ਲੱਦੇ। ਫਿਰ ਇੱਕ ਟਰੱਕ ਆ ਗਿਆ, ਉਸ ਟਰੱਕ ਵਿੱਚ ਬਿਠਾ ਲਿਆ ਸਾਨੂੰ।
ਜੀ।
ਤੇ ਆਰਮੀ ਸੀ ਉਹਦੇ ਵਿੱਚ। ਆਰਮੀ ਦੇ ਬੰਦੇ ਵੀ ਸੀਗੇ, ਉਹਨਾਂ ਕੋਲ ਰਾਈਫਲਾਂ ਸੀਗੀਆਂ।
ਜੀ।
ਤੇ ਉਹ ਸਾਨੂੰ ਟਰੱਕ 'ਚ ਬਿਠਾ ਕੇ ਲੈ ਗਏ। ਔਰ ਉਹ ਟਰੱਕ 'ਚ ਬਿਠਾ ਕੇ ਸਾਨੂੰ ਲੈ ਕੇ ਉਹਨਾਂ ਨੇ ਉੱਥੋਂ ਕੱਢ ਲਿਆ। ਲੇਕਿਨ ਉਸ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਕਨਵਰਟ ਕਰ ਲਿਆ ਥਾ।
ਜੀ।
ਸਾਡੇ ਨਾਂ ਵੀ ਰੱਖ ਦਿੱਤੇ ਸੀ। ਮੈਨੂੰ ਆਪਣਾ ਨਾਂ ਤਾਂ ਯਾਦ ਹੈ ਖਲੀਲ, ਬਾਕੀ ਨਾਂ ਨਹੀਂ ਯਾਦ। ਮੇਰਾ ਨਾਂ ਖਲੀਲ ਰੱਖਿਆ ਗਿਆ ਥਾ, ਕਿਉਂਕਿ ਮੇਰੇ ਤੋਂ ਪੁੱਛਿਆ ਗਿਆ ਥਾ ਕੀ ਨਾਂ ਰੱਖਣਾ ਹੈ। ਇੱਕ ਮੇਰਾ ਦੋਸਤ ਸੀਗਾ, ਉਹਦਾ ਨਾਂ ਖਲੀਲ ਸੀਗਾ। ਮੈਂ ਕਿਹਾ ਮੇਰਾ ਨਾਂ ਖਲੀਲ ਰੱਖ ਦਿਓ।
ਅੱਛਾ, ਉਹ ਤੁਹਾਡੇ ਨਾਲ ਸਕੂਲ 'ਚ ਪੜ੍ਹਦਾ ਸੀ?
ਸਕੂਲ 'ਚ ਪੜ੍ਹਦਾ ਸੀ।
ਖਲੀਲ।
ਨਾਲ ਦੇ ਪਿੰਡ ਦਾ ਸੀਗਾ ਉਹ।
ਪਸੰਦ ਸੀ ਤੁਹਾਨੂੰ ਉਹ ਨਾਮ, ਇਸ ਕਰਕੇ ਤੁਸੀਂ ਖਲੀਲ ਰੱਖ ਲਿਆ।
ਬਸ ਉਹ ਮੇਰਾ ਦੋਸਤ ਸੀਗਾ, ਮੈਂ ਕਿਹਾ ਉਹ ਨਾਮ ਮੈਨੂੰ ਚੰਗਾ ਲੱਗਦਾ ਸੀਗਾ।
ਅੱਛਾ, ਜਦੋਂ ਅਸੀਂ Sohawa Dhilwan ਤੋਂ ਲੰਘੇ, ਜਦੋਂ ਘਰ-ਬਾਰ ਛੱਡਿਆ ਸੀ, ਪਰਿਵਾਰ ਛੱਡਿਆ, ਬੜਾ ਭਾਵੁਕ ਪਲ ਸੀ ਉਸ ਸਮੇਂ ਦੇ ਦੌਰਾਨ। ਕੋਈ ਜੰਦਾ ਤਾਲਾ ਲਗਾ ਕੇ ਆਏ ਸੀ ਉਸ ਨੂੰ?
ਨਹੀਂ, ਕੋਈ ਨਹੀਂ, ਜੰਦਾ ਤਾਲਾ ਕੀ ਲਾਣਾ ਸੀਗਾ, ਉਹਨਾਂ ਨੇ ਕਬਜ਼ਾ ਕਰ ਲਿਆ ਉਹਨਾਂ ਨੇ।
ਉਸੇ ਸਮੇਂ ਹੀ ਕਬਜ਼ਾ?
ਉਹਨਾਂ ਨੇ ਕਬਜ਼ਾ ਕਰ ਹੀ ਲੈਣਾ ਸੀਗਾ, ਉਹਨਾਂ ਦੇ ਹੋ ਗਿਆ ਉਹ ਤਾਂ।
ਕਿਹੜੇ ਰੂਟ ਰਾਹੀਂ ਤੁਸੀਂ ਫਿਰ ਪਹੁੰਚੇ?
ਫਿਰ ਉਹ ਸਾਨੂੰ ਉੱਥੋਂ ਲੈ ਕੇ ਤੇ ਉਹ ਟਰੱਕ ਜਿਹੜਾ ਸੀਗਾ, ਆਰਮੀ ਨਾਲ ਸੀਗੀ। ਉਹ ਉਹਨਾਂ ਕੋਲ ਬਕਾਇਦਾ ਰਾਈਫਲਾਂ ਸੀਗੀਆਂ।
ਜੀ।
ਕਦੀ ਕਦੀ ਇੱਕ ਅੱਧੇ ਫਾਇਰ ਵੀ ਕਰ ਦਿੰਦੇ ਸੀਗੇ ਉਹ।
ਅੱਛਾ ਜੀ।
ਤਾਂ ਕਿ ਲੋਕਾਂ ਨੂੰ ਡਰ ਰਹੇ ਵੀ ਇਹਨਾਂ ਕੋਲ ਹੈ ਕੁਛ ਅਸਲਾ। ਤੇ ਕੋਈ ਨੇੜੇ ਨਹੀਂ ਸੀ ਲੱਗਦਾ। ਤੇ ਉਹ ਫਿਰ ਸਾਨੂੰ ਲੈ ਕੇ ਅੱਗੇ ਆ ਗਏ ਤੇ ਉਹ ਉਹਨਾਂ ਨੇ ਗੁਜਰਾਂਵਾਲਾ ਕੈਂਪ ਸੀਗਾ ਬਣਿਆ ਹੋਇਆ, ਹਿੰਦੂਆਂ ਦੇ ਵਾਸਤੇ ਲਾਇਆ ਹੋਇਆ।
ਉੱਥੇ ਕੈਂਪ ਲੱਗਿਆ ਸੀਗਾ?
ਕੈਂਪ ਲੱਗਿਆ ਸੀ, ਉਸ ਕੈਂਪ ਵਿੱਚ ਇਕੱਠੇ ਹੋ ਰਹੇ ਤੇ।
ਜੀ।
ਉੱਥੋਂ ਫਿਰ ਗੱਡੀਆਂ ਤੋਂ ਭਰ ਕੇ ਤੇ ਉਹ ਗੱਡੀਆਂ ਲਾਹੌਰ ਤੋਂ ਹੋ ਕੇ, ਉਹਨਾਂ ਨੇ ਫਿਕਸ ਕੀਤੇ ਹੋਏ ਥੇ ਵੀ ਇਸ ਜ਼ਿਲ੍ਹੇ ਦੇ ਬੰਦੇ ਫਲਾਣੀ ਜਗ੍ਹਾ ਜਾਣੇ ਆ।
ਜੀ।
ਗੁਜਰਾਂਵਾਲੇ ਨੂੰ ਕਰਨਾਲ ਅਲਾਟ ਥਾ।
ਜੀ।
ਅੱਜ ਵੀ ਕਰਨਾਲ ਦੇ ਜਿਹੜੇ ਹਿੰਦੂ ਹੈ, ਪਾਕਿਸਤਾਨ ਤੋਂ ਆਏ ਵੇ, ਉਹਨਾਂ ਦਾ 90% ਜਿਹੜਾ ਹੈ ਉਹ ਗੁਜਰਾਂਵਾਲਾ ਦੇ ਹੈ। ਉਹ ਉੱਥੇ ਸੈਟਲਡ ਹੈ, ਸਾਡੇ ਰਿਸ਼ਤੇਦਾਰ ਵੀ ਉੱਥੇ ਸੈਟਲਡ ਹੈ।
ਜੀ।
ਇੱਥੇ ਰੋਠੀਆ ਪਿੰਡ ਹੈ, ਉੱਥੇ ਸੈਟਲਡ ਹੈ, ਹਾਬੜੀ 'ਚ ਸੈਟਲਡ ਹੈ, ਇਹਨਾਂ ਪਿੰਡਾਂ 'ਚ, ਸ਼ਾਹਬਾਦ 'ਚ ਸੈਟਲਡ ਹੈ।
ਡਿਫਰੈਂਟ ਲੋਕੇਸ਼ਨਸ ਤੇ ਇੱਥੇ
ਡਿਫਰੈਂਟ ਲੋਕੇਸ਼ਨਸ ਤੇ ਬੈਠੇ ਹੈ। ਜਿੱਥੋਂ ਮੁਸਲਮਾਨ ਗਏ, ਉਹ ਉਹਨਾਂ ਦੇ ਘਰ ਸਾਨੂੰ ਮਿਲ ਗਏ।
ਅੱਛਾ, ਹੁਣ ਫੇਰ ਅਸੀਂ ਗੱਲ ਕਰਾਂਗੇ, ਤੁਸੀਂ ਗੁਜਰਾਂਵਾਲੇ ਕੈਂਪ 'ਚ ਕਿੰਨੇ ਦਿਨ ਰਹੇ?
ਅਸੀਂ ਤਕਰੀਬਨ 13 ਦਿਨ ਰਹੇ ਕੈਂਪ 'ਚ।
ਉੱਥੇ ਕੋਈ ਤੁਹਾਨੂੰ ਪਿੰਡ ਦੇ ਮੁਸਲਮਾਨ ਭਾਈਚਾਰੇ ਦੇ ਲੋਕ ਮਿਲਣ ਆਏ?
ਹਾਂ, ਆਏ। ਉਹਨਾਂ ਨੇ ਕਿਹਾ ਜੀ, ਤੁਸੀਂ ਸ਼ਾਹ ਜੀ, ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਵੀ ਤੁਸੀਂ ਆ ਜਾਓ ਤੇ ਤੁਸੀਂ ਆਪਣਾ ਹਿੰਦੂ ਧਰਮ ਵੀ ਬੇਸ਼ੱਕ ਮੰਨੋ, ਤੁਸੀਂ ਆ ਜਾਓ। ਲੇਕਿਨ ਸਾਡੇ ਘਰਦਿਆਂ ਨੇ ਕਿਹਾ ਵੀ ਨਹੀਂ, ਅਸੀਂ ਨਹੀਂ।
ਅੱਛਾ, ਬੇਸ਼ੱਕ ਤੁਸੀਂ ਹਿੰਦੂ ਧਰਮ 'ਚ ਰਹਿ ਵੀ ਜਾਓ, ਆ ਜਾਓ ਤੁਸੀਂ।
ਆ ਜਾਓ ਤੁਸੀਂ। ਇਹਨਾਂ ਨੇ ਕਿਹਾ ਵੀ ਅਸੀਂ ਨਹੀਂ ਆਉਣਾ। ਕੁਝ ਲੋਕ ਐਸੇ ਵੀ ਥੇ ਜਿਨ੍ਹਾਂ ਨੇ ਪੈਸੇ ਦੇਣੇ ਥੇ ਔਰ ਇੰਨੇ ਇਮਾਨਦਾਰ ਥੇ ਉਹ, ਉਹ ਪੈਸੇ ਦੇ ਕੇ ਵੀ ਗਏ।
ਕੈਂਪ ਦੇ ਵਿੱਚ ਆ ਕੇ ਪੈਸੇ ਦੇ
ਕੈਂਪ 'ਚ ਆ ਕੇ ਪੈਸੇ ਦੇ ਕੇ ਗਏ।
ਪਿੰਡੋਂ ਚੱਲ ਕੇ ਗੁਜਰਾਂਵਾਲਾ ਕੈਂਪ ਦੇ ਵਿੱਚ ਆ ਕੇ ਪੈਸੇ ਦੇ ਕੇ ਗਏ?
ਪੈਸੇ ਦੇ ਕੇ ਗਏ। ਇਹਨਾਂ ਨੇ, ਪਿਤਾ ਜੀ ਨੇ ਕਿਹਾ ਵੀ ਮੈਂ ਵਿਆਜ ਨਹੀਂ ਲੈਣਾ, ਜਿੰਨੇ ਮੇਰੇ ਤੋਂ ਤੁਸਾਂ ਲਏ ਆ, ਓਨੇ ਦੇ ਜਾਓ।
ਕਿਸੇ ਦਾ ਨਾਂ ਯਾਦ ਹੈ?
ਮੈਨੂੰ ਯਾਦ ਹੁਣ ਬਹੁਤਾ ਯਾਦ ਨਹੀਂ ਆ। ਇੱਕ ਤਾਂ ਅਤਾਉੱਲਾ ਸੀਗਾ, ਮੈਨੂੰ ਬਹੁਤੇ ਨਾਂ ਨਹੀਂ ਯਾਦ। ਇੱਕ ਅਸਲਮ ਸੀਗਾ। ਜੀ। ਉਹ ਛੀਂਬੇ ਸੀਗੇ ਜ਼ਾਤ ਦੇ, ਉਹ ਸਾਡੇ ਮਤਲਬ ਉਹਨਾਂ ਦੇ ਬੱਚੇ ਵੀ ਸਾਡੇ ਦੋਸਤ ਥੇ ਤੇ ਉਹ ਸੀ।
ਤੇ ਉਹ ਤੁਹਾਨੂੰ ਇਹ ਲੋਕ ਆ ਕੇ ਪੈਸੇ ਦੇ ਕੇ ਗਏ ਗੁਜਰਾਂਵਾਲਾ ਕੈਂਪ ਦੇ ਵਿੱਚ, ਕੁਝ ਖਾਣ ਪੀਣ ਨੂੰ ਲੈ ਕੇ ਆਏ ਸੀ ਨਾਲ?
ਤੇ ਉਹ ਸੁੱਕਾ ਰਾਸ਼ਨ ਦੇ ਗਏ, ਇਹਨਾਂ ਨੇ ਪਕਾ ਪਕੂ ਲਿਆ ਆਪਣਾ।
ਅੱਛਾ, ਰਾਸ਼ਨ ਦੇ ਕੇ ਗਏ।
ਰਾਸ਼ਨ ਦੇ ਕੇ ਗਏ, ਬਕਾਇਦਾ ਆਟਾ ਦੇ ਕੇ ਗਏ, ਆਟਾ ਦੇ ਕੇ ਗਏ, ਦਾਲ ਦੇ ਕੇ ਗਏ, ਲੂਣ ਮਿਰਚ ਦੇ ਕੇ ਗਏ ਤੇ ਮਸਾਲੇ ਵੀ ਦੇ ਕੇ ਗਏ, ਦੌਰੀ ਡੰਡਾ ਵੀ ਦੇ ਕੇ ਗਏ। ਅੱਛਾ। ਹੋਟਲ ਵਾਸਤੇ ਤੇ ਬਰਤਨ ਵੀ ਦੇ ਕੇ ਗਏ, ਸਭ ਕੁਝ ਦੇ ਕੇ ਗਏ। ਕੁਝ ਅਸੀਂ ਚੁੱਕ ਕੇ ਵੀ ਲਿਆਏ ਸੀ ਬਰਤਨ। ਤੇ ਉਹਦੇ 'ਚ ਖਾਣਾ ਪਕਾ ਲੈਂਦੇ ਸੀ ਅਸੀਂ।
ਉਸ ਤੋਂ ਬਾਅਦ ਗੁਜਰਾਂਵਾਲੇ ਕੈਂਪ ਤੋਂ ਬਾਅਦ ਤੁਸੀਂ ਕਿੱਥੇ ਪਹੁੰਚੇ?
ਇਹ ਪਹਿਲਾਂ ਤਾਂ ਵਾਂਢੋ ਪਹੁੰਚੇ, ਵਾਂਢੋ ਤੋਂ ਬਾਅਦ ਇਮਨਾਬਾਦ, ਇਮਨਾਬਾਦ ਤੋਂ ਬਾਅਦ ਅਸੀਂ ਪਹੁੰਚੇ ਗੁਜਰਾਂਵਾਲਾ ਖਾਸ। ਜੀ। ਗੁਜਰਾਂਵਾਲਾ ਥੋੜ੍ਹੀ ਦੇਰ ਰਹੇ ਕੈਂਪ 'ਚ ਵੱਡੇ, ਉੱਥੇ ਤਾਂ ਬਹੁਤ ਲੋਕ ਤੇ ਗੁਜਰਾਂਵਾਲਾ 'ਚ ਤਾਂ ਜਿਹੜੇ ਜਾ ਰਹੇ ਥੇ। ਉਸ ਤੋਂ ਬਾਅਦ ਫਿਰ ਗੱਡੀ ਤੇ ਜਦੋਂ ਸਾਡੀ ਵਾਰੀ ਆਈ, ਉਹਨਾਂ ਨੇ ਫਿਕਸ ਕੀਤੀਆਂ ਸੀ ਵਾਰੀਆਂ ਵੀ ਇਹ ਕੱਲ੍ਹ ਨੂੰ ਆਹ ਫਲਾਣੇ ਬੰਦੇ ਜਾਣਗੇ, ਓਨੇ ਹੀ ਜਾਂਦੇ ਸੀਗੇ, ਹੋਰ ਨਹੀਂ ਸੀ ਜਾ ਸਕਦਾ ਕੋਈ। ਜੀ। ਤੇ ਉਹ ਉਹਨੂੰ ਗੱਡੀ ਤੇ ਬਿਠਾਉਂਦੇ ਸੀਗੇ। ਉਹ ਗੱਡੀ ਤੇ ਬਿਠਾ ਕੇ ਫਿਕਸ ਸੀਗਾ ਵੀ ਇਹ ਗੱਡੀ ਜਿਹੜੀ ਹੈ, ਇਹ ਕਰਨਾਲ ਜਾ ਕੇ ਉਤਰੂਗੀ।
ਅੱਛਾ, ਫਿਰ ਸਿੱਧੇ ਹੀ ਕਰਨਾਲ ਆਏ ਤੁਸੀਂ?
ਸਿੱਧੇ ਕਰਨਾਲ।
ਅੱਛਾ, ਸਿੱਧੇ ਹੀ ਕਰਨਾਲ।
ਕਰਨਾਲ ਰਹੇ ਸੀ ਮੈਂ, ਸਰਕਾਰੀ ਹਾਈ ਸਕੂਲ ਕਰਨਾਲ 'ਚ ਪੜ੍ਹਿਆ, ਪੰਜਵੀਂ 'ਚ ਦਾਖਲ ਹੋਇਆ।
ਕੈਂਪ ਦੇ ਵਿੱਚ ਸੀਗੇ ਉਦੋਂ ਤੁਸੀਂ?
ਹਾਂ।
ਇੱਕ ਸ਼ਾਹੂਕਾਰ ਦਾ ਬੱਚਾ ਜਦੋਂ ਐਡਾ ਵੱਡਾ ਤੁਸੀਂ ਖੁਸ਼ਹਾਲ ਬਚਪਨ ਜੀਆ, ਇੱਕਦਮ ਤੁਸੀਂ ਕਰਨਾਲ ਦੇ ਵਿੱਚ ਆ ਕੇ ਕੈਂਪ ਦੇ ਵਿੱਚ ਰਹੇ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ?
ਨਹੀਂ।